ਰੁੜਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ।
ਓ ਨਵੇਂ ਯੁੱਗ ਨੇ ਕੈਸੀ ਵੇਖੋ ਕਰੀ ਤਰੱਕੀ ਐ, ਜੋ ਕੁਝ ਮਿਲਦਾ ਅੱਜ ਦੀ ਦੁਨੀਆ ਜਾਂਦੀ ਫੱਕੀ ਐ।
ਉਹ ਟੀਵੀ ਤੋਂ ਵੀ ਵੱਧ ਭੈੜੇ ਰੋਗ ਲਵਾ ਲਏ ਲੋਕਾਂ ਨੇ। ਰੁੜਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ।
ਓ ਜਿਸ ਧਰਤੀ ਤੇ ਦੁੱਲੇ ਮਰਦਾ ਮਾਰੀਆਂ ਮੱਲਾਂ ਨੇ, ਕਿੱਕਰ ਤੇ ਕੱਲੂ ਦੀਆਂ ਲੋਕੀ ਕਰਦੇ ਗੱਲਾਂ ਨੇ।
ਉਹ ਗਰਜਾ ਸਿੰਘ ਤੇ ਬੋਤਾ ਦਿਲੋਂ ਭੁਲਾ ਲਏ ਲੋਕਾਂ ਨੇ। ਰੁੜਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ।
ਓ ਆ ਜਾ ਜੇ ਪਰੌਣਾ ਕਿੰਨਾ ਟਿੱਲ ਲਗਾਈਏ ਜੀ, ਕੁਝ ਨੀ ਉਹ ਚੰਗਾ ਲੱਗਦਾ ਜੇ ਨਾ ਘੁੱਟ ਪਲਾਈਏ ਜੀ।
ਤੜਕੇ ਉੱਠ ਕੇ ਚਾਹ ਨਾਲ ਖਾਣ ਗਜਾ ਲਏ ਲੋਕਾਂ ਨੇ। ਰੁੜਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ।
ਓ ਜਿਸ ਦੇ ਵਿੱਚ ਦੀ
ਜੀ ਬਈ।
ਜਿਸ ਦੇ ਵਿੱਚ ਦੀ ਦਸਵੇਂ ਗੁਰ ਦਾ ਘੋੜਾ ਲੰਘਿਆ ਨਾ, ਅੱਜ ਦਾ ਗੱਭਰੂ ਉਸ ਚੀਜ਼ ਨੂੰ ਖਾਣੋਂ ਸੰਗਿਆ ਨਾ।
ਦਸਮ ਪਿਤਾ ਦੇ ਬੋਲ ਜੋ ਦਿਲੋਂ ਭੁਲਾ ਲਏ ਲੋਕਾਂ ਨੇ। ਰੁੜਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ।
ਓ ਤੀਹ ਰੁਪਈਏ ਜਿਹੜਾ ਨਿਤ ਮਜ਼ਦੂਰੀ ਕਰਦਾ ਆ, ਦਸ ਦਸ ਪੁੜੀਆਂ ਕੱਲਾ ਓ ਖਾ ਜਾਂਦਾ ਜਰਦਾ ਆ।
ਦੋ ਦੋ ਬੰਡਲ ਕੱਲਿਆਂ ਕੱਲਿਆਂ ਖਾ ਲਏ ਲੋਕਾਂ ਨੇ। ਰੁੜਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ।
ਭੰਗ ਪੋਸਤ ਤੇ ਡੀਪੀ ਬਹੁਤੇ ਖਾਦੇ ਜਾਂਦੀ ਆ, ਤੁਰੀਆਂ ਜਾਂਦੀਆਂ ਕਈਆਂ ਦੀ ਲੱਗ ਜਾਏ ਸਮਾਧੀ ਆ।
ਉਹ ਕਮਲਿਆਂ ਬੋਲਿਆਂ ਵਾਲੇ ਭੇਸ ਬਣਾ ਲਏ ਲੋਕਾਂ ਨੇ। ਰੁੜਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ।
ਓ ਪ੍ਰੌਸੀ ਵਨ ਤੇ ਸੋਟੀ ਨਾਲ ਵੀ ਬਹੁਤੇ ਖਾਂਦੇ ਨੇ, ਜੇ ਪੁੱਛੀਏ ਤਾਂ ਸਿਹਤ ਵਧੀ ਨੇ ਏਦਾਂ ਆਂਦੇ ਨੇ।
ਉਹ ਜਿਸ ਨੂੰ ਖਾਣਾ ਖੋਤੇ ਮੂੰਹ ਵਿੱਚ ਪਾ ਲਏ ਲੋਕਾਂ ਨੇ।
ਖੋਤੇ
ਰੁੜਦੀ ਜਾਏ ਜਵਾਨੀ ਵੈਲ ਵਧਾ ਲਏ ਲੋਕਾਂ ਨੇ।
ਬਈ ਮਾਰ ਪੀਰ ਦਾ ਟੀਕਾ,
ਜਿਉਂਦਾ ਰਹਿ ਬਈ।
ਮਾਰ ਪੀਰ ਦਾ ਟੀਕਾ ਲਾ ਜਦ ਅਮਲੀ ਤੁਰਦਾ ਆ।